ਹਾਂਜੀ, ਅੱਜ ਬਹੁਤ ਕੁਝ ਨਵਾਂ ਲੈ ਕੇ ਆਏ ਹਾਂ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਚੈੱਕ ਕਰਿਓ। ਤੇ ਬਹੁਤ ਸੋਹਣਾ ਨਵਾਂ ਕਨਸੈਪਟ ਹੈ ਜੀ ਇਹ। ਬਾਟਮ ਦੇ ਉੱਪਰ ਪ੍ਰੋਪਰ ਥ੍ਰੈਡ ਦੇ ਨਾਲ ਹੈਂਡ ਵਰਕ ਆਏਗਾ, ਨਾਲ ਚਿਕਨਕਾਰੀ ਬਾਟਮ ਆਉਣਗੀਆਂ। ਇਹ ਕੁੜਤਾ ਸਟਾਈਲ ਨੇ, ਬਹੁਤ ਸਾਰੇ ਸੂਟ ਗਰਲਸ ਲੁੱਕ ਵਾਸਤੇ। ਇਹ ਡਿਜ਼ਾਈਨ ਸਾਡਾ ਬਹੁਤ ਹੀ ਜ਼ਿਆਦਾ ਬੈਸਟ ਪਪੂਲਰ ਡਿਜ਼ਾਈਨ ਆ, ਬਹੁਤ ਪਸੰਦ ਕੀਤਾ ਜਾਂਦਾ। ਜਦੋਂ ਵੀ ਆਪਾਂ ਇਹਦੀ ਪੋਸਟ ਸ਼ੇਅਰ ਕਰਦੇ ਹਾਂ, ਬਹੁਤ ਜ਼ਿਆਦਾ ਇਹਨਾਂ ਦੇ ਉੱਪਰ ਕਮੈਂਟ ਤੇ ਬਹੁਤ ਜ਼ਿਆਦਾ ਪਸੰਦ ਕਰਨ ਵਾਲੇ ਇਹ ਸੂਟ ਨੇ। ਕੰਟਰਾਸਟ ਵਿੱਚ ਹੁੰਦੇ ਆ ਜੀ, ਇਹ ਹਮੇਸ਼ਾ ਦੋ ਕਲਰ ਦੇ ਵਿੱਚ ਆਉਂਦੇ ਨੇ। ਇਹ ਔਰਗੈਂਜ਼ਾ ਦੇ ਵਿੱਚ ਜਾਂ ਫਿਰ ਪਿਓਰ ਕਰੇਪ ਦੇ ਵਿੱਚ, ਅੱਜ ਕੱਲ੍ਹ ਸ਼ਿਮਰ ਵਿੱਚ ਵੀ ਆ ਰਹੇ ਨੇ। ਤੁਸੀਂ ਕਿਸੇ ਵੀ ਸਟੱਫ ਤੇ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਆਲਰੇਡੀ ਵੈਸੇ ਬਣੇ ਹੁੰਦੇ ਨੇ, ਤੁਸੀਂ ਲੈ ਵੀ ਸਕਦੇ ਹੋ। ਕਲਰ ਆਪਸ਼ਨ ਬਹੁਤ ਪਿਆਰਾ ਹੁੰਦਾ ਹੈ। ਇਹਨਾਂ ਦੇ ਵਿੱਚ ਥਰਡ ਪਰਲਸ ਤੇ ਸਿੱਪੀ ਦਾ ਯੂਜ਼ ਕੀਤਾ ਹੁੰਦਾ ਹੈ। ਪਿਓਰ ਔਰਗੈਂਜ਼ਾ ਦਾ ਦੁਪੱਟਾ ਆਉਂਦਾ ਨਾਲ ਜੀ। ਦੁਪੱਟਿਆਂ ਦੇ ਉੱਪਰ ਲੈਸ ਲਗਾ ਕੇ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਬਹੁਤ ਸੋਹਣਾ ਸੂਟ ਰੈਡੀ ਕਰਕੇ ਦਿੱਤਾ ਜਾਏਗਾ। ਲੈਸ ਚਾਹੇ ਤੁਸੀਂ ਆਪਣੇ ਅਕੋਰਡਿੰਗ ਵੀ ਲਗਵਾ ਸਕਦੇ ਹੋ। ਇਹਦੇ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਹੁੰਦਾ, ਫ੍ਰੀ ਲੈਂਥ ਹੁੰਦੇ ਨੇ। ਇਹ ਸਾਰੇ ਸੂਟ ਆਪਾਂ ਜਿਹੜੇ ਐਡ ਕੀਤੇ ਨੇ ਗਰਲਸ ਲੁੱਕ ਵਾਸਤੇ ਸਪੈਸ਼ਲ ਨਵਾਂ ਟ੍ਰੈਂਡ ਹੈ ਜੀ। ਨੈਕ ਡਿਜ਼ਾਈਨ ਬਹੁਤ ਹੈਵੀ ਬਣਿਆ, ਨਾਲ ਬਰੋਕਟ ਦੀ ਬਾਟਮ ਆਉਣਗੀਆਂ ਤੇ ਬਰੋਕਟ ਦਾ ਹੀ ਪੈਚ ਵਰਕ। ਇਹ ਸੂਟ ਵੀ ਫੁੱਲ ਹੈਵੀ ਗਰਲਸ ਵਾਸਤੇ ਬਹੁਤ ਪਿਆਰੇ ਸੂਟ ਨੇ, ਤੁਸੀਂ ਲੈ ਸਕਦੇ ਹੋ। ਤੇ ਸਪੈਸ਼ਲ ਇਹ ਸੂਟ ਪਿਓਰ ਜਾਰਜੱਟ ਦੇ ਆ ਜੀ, ਸਰਦਾਰੀ ਲੁੱਕ ਦੇ ਵਿੱਚ, ਸਾਰਾ ਹੀ ਹੱਥ ਨਾਲ ਕੀਤਾ ਹੋਇਆ ਵਰਕ। ਤੇ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ। ਸ਼ਿਪਿੰਗ।